ਮੁਰਦਾਬਾਦ, ਬੰਦੀ ਸਿੱਖ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਸਾਹਿਬ ਭਾਈ ਕਿਉਂ ਦੇ ਕਤਲਾਂ ਨੂੰ ਕਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਦਿਓ।
ਬੇਅਦਬੀ ਕਰਾਉਣ ਵਾਲਿਆਂ ਨੂੰ ਗ੍ਰਿਫਤਾਰ ਕਰੋ, ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਓ। ਬੰਦੀ ਸਿੱਖ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਸਿੰਘਾਂ ਨੂੰ ਰਿਹਾ, ਬੰਦੀ ਸਿੱਖ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ, ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਓ। ਝੂਠੀ ਸਰਕਾਰ।
ਕੀ ਨਾਮ ਹੈ ਤੁਹਾਡਾ?
ਅਨਮੋਲਪ੍ਰੀਤ ਸਿੰਘ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੱਤਾ।
ਅੱਜ ਤੁਸੀਂ ਇੱਥੇ ਕਾਲੇ ਕੱਪੜੇ ਪਾ ਕੇ ਪ੍ਰੋਟੈਸਟ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਨਕਲੀ ਆਜ਼ਾਦੀ ਮੁਰਦਾਬਾਦ, ਮੁਰਦਾਬਾਦ, ਸਿੱਖਾਂ ਨੂੰ ਰਿਹਾ ਕਰੋ।
ਕਿਹੜੇ ਸਿੱਖਾਂ ਦੀ ਆਜ਼ਾਦੀ ਦੀ ਮੰਗ ਗੱਲ ਕਰਦੇ ਹੋ?
ਅ, ਬਾ- ਜਦਾਰ ਸਿੰਘ, ਅ, ਜਦਾਰ ਸਿੰਘ।
ਕਿਉਂ ਅੱਜ ਪ੍ਰੋਟੈਸਟ ਕਰ ਰਹੇ ਹੋ?
ਅ, ਜਿਹੜੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਹੈ, ਉਹਨਾਂ ਨੂੰ ਰਿਹਾ ਕਰਨ ਵਾਸਤੇ ਅੱਜ ਅਸੀਂ ਇਹ ਕਾਲੇ ਕੱਪੜੇ ਪਹਿਨੇ ਹੈ।
ਹਾਂਜੀ ਬਾਬਾ ਜੀ, ਅੱਜ ਅਹ, ਕਿਸ ਮਕਸਦ ਨਾਲ ਤੁਸੀਂ ਅੱਜ ਇੱਥੇ ਚੌਂਕ ਦੇ ਵਿੱਚ ਕਾਲੇ ਝੰਡੇ?
ਅੱਜ ਜਿਹੜਾ ਛੱਬੀ ਜਨਵਰੀ ਗਣਤੰਤਰ ਦਿਵਸ ਸਰਕਾਰਾਂ ਮਨਾ ਰਹੀਆਂ, ਸਾਡੇ ਲਈ ਜਿਹੜਾ ਸਿੱਖਾਂ ਦਾ ਕਾਲਾ ਦਿਨ ਹੈ ਤੇ ਅਸੀਂ ਯੂਨਾਈਟਿਡ ਅਕਾਲੀ ਦਲ ਦੇ ਚੇਅਰਮੈਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਸਮੇਤ ਜਥੇ ਦੇ ਪਹੁੰਚੇ ਹੈ। ਅੱਜ ਫਰੀਦਕੋਟ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਅਸੀਂ ਜਿਹੜਾ ਇਹ ਕਾਲੀਆਂ ਝੰਡੀਆਂ ਤੇ ਗਲਾਂ ਵਿੱਚ ਜੰਜੀਰਾਂ ਪਾ ਕੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੋ ਦੋ ਹਜ਼ਾਰ ਪੰਦਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਕਰਵਾਈਆਂ ਗਈਆਂ, ਥਾਂ ਥਾਂ ਤੇ ਗੁਰੂ ਸਾਹਿਬ ਦੇ ਅੰਗ ਰੋਲੇ ਗਏ ਤੇ ਉਦੋਂ ਅ- ਅਕਾਲੀ ਸਰਕਾਰ ਦੇ ਹੁੰਦਿਆਂ ਇਹ ਸਭ ਕੁਝ ਹੋਇਆ। ਕਾਂਗਰਸ ਨੇ ਵੱਡੇ ਵੱਡੇ ਵਾਅਦੇ ਕੀਤੇ, ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰਆਂ ਖਾਧੀਆਂ, ਇਨਸਾਫ ਨਹੀਂ ਸਿੱਖਾਂ ਨੂੰ ਦਵਾਇਆ। ਅਕਾਲੀ ਖੂੰਜੇ ਲੱਗ ਗਏ, ਕਾਂਗਰਸ ਖੂੰਜੇ ਲੱਗ ਗਈ, ਫਿਰ ਆਮ ਆਦਮੀ ਦੇ ਭਗਵੰਤ ਮਾਨ ਨੇ ਜਦੋਂ ਐਮਪੀ ਸੀਗਾ, ਇਹਨੇ ਵੱਡੇ ਵੱਡੇ ਵਾਅਦੇ ਕੀਤੇ ਸਿੱਖਾਂ ਦੇ ਨਾਲ ਤੇ ਬਰਗਾੜੀ ਵੀ ਆਇਆ ਸੀ, ਉੱਥੇ ਵਾਅਦੇ ਕੀਤੇ ਵੀ ਬੰਦੀ ਸਿੱਖ ਅਸੀਂ ਰਿਹਾ ਕਰਾਂਗੇ, ਸਾਡੀ ਸਰਕਾਰ ਆਉਣ ਦਿਓ। ਤੇ ਲੋਕਾਂ ਨੇ ਇਹ ਸਰਕਾਰ ਤੇ ਭਰੋਸਾ ਕਰਕੇ ਇਹਨਾਂ ਨੂੰ ਵੋਟਾਂ ਪਾਇਆ, ਜਿਤਾਇਆ, ਪਰ ਭਗਵੰਤ ਮਾਨ ਦੀ ਸਰਕਾਰ ਇਦੋਂ ਵੀ ਗਿਰ ਗਈ। ਸੋ ਬੰਦੀ ਸਿੱਖਾਂ ਦੀ ਰਿਹਾਈ ਨਾ ਤਾਂ ਅਕਾਲੀਆਂ 'ਚ ਹੋਈ, ਨਾ ਕਾਂਗਰਸੀਆਂ 'ਚ ਹੋਈ, ਨਾ ਆਮ ਆਦਮੀ ਨੇ ਕੀਤੀ ਹੈ। ਤੇ ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ, ਜਿਨ੍ਹਾਂ ਨੇ ਜੋ ਬੰਦੀ ਸਿੱਖ ਰਿਹਾ ਕਰਨ ਦੀ ਬਜਾਏ ਸਾਡੇ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਪ੍ਰਚਾਰ ਕਰ ਰਹੇ ਸੀ, ਉਹਨਾਂ ਨੂੰ ਤੇ ਨਾਲ ਕੁਝ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਐਨ ਐਸ ਏ ਲਾ ਕੇ ਉੱਥੇ ਸਦਾ ਲਈ ਬੰਦ ਕਰਤਾ। ਜੋ ਇਹ ਜਿਹੜੀ ਇਹ ਗੱਲਾਂ ਕੌਮ ਕਦੇ ਬਰਦਾਸ਼ਤ ਨਹੀਂ ਕਰੂਗੀ। ਸੋ ਅਸੀਂ ਗੁਲਾਮ ਹਾਂ, ਇਹ ਗੁਲਾਮੀ ਦੀਆਂ ਨਿਸ਼ਾਨੀਆਂ, ਜੰਜੀਰਾਂ, ਇਹ ਕਾਲੇ ਝੰਡੇ ਅੱਜ ਲੈ ਕੇ ਖੜੇ ਹਾਂ, ਸਰਕਾਰਾਂ ਨੂੰ ਰੋ ਰਹੇ ਹਾਂ। ਜੋ ਬੰਦੀ ਸਿੱਖਾਂ ਦੀ ਰਿਹਾਈ ਹੈ, ਸੋ ਉਹ ਬੰਦੀ ਸਿੱਖਾਂ ਨੂੰ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਬੇਅਦਬੀ ਕਰਾਉਣ ਵਾਲੇ, ਬੇਅਦਬੀ ਕਰਨ ਵਾਲੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਬਹਿਬਲ ਕਲਾਂ ਦੇ ਵਿੱਚ ਜਿਹੜਾ ਗੋਲੀ ਕਾਂਡ ਹੋਇਆ ਤੇ ਉਹ ਜਿਹੜੀ ਸੈੱਟ ਨਿਕਲੀ ਹੈ ਤੇ ਉਹ ਸਾਰਾ ਪਤਾ ਵੀ ਹੈ ਵੀ ਕਿਹਨੇ ਕਰਵਾਇਆ, ਕਿਹਨੇ ਕੀਤਾ, ਤੇ ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ, ਕੋਈ ਸਜ਼ਾਵਾਂ ਨਹੀਂ ਦਿੱਤੀਆਂ। ਸੋ ਸਿੱਖਾਂ ਨਾਲ ਧੱਕਾ ਹੋ ਰਿਹਾ। ਜੇ ਸਿੱਖ ਅੱਜ ਆਪਦੀ ਗੁਲਾਮੀ ਨੂੰ ਲਾਹੁਣ ਲਈ ਆਵਾਜ਼ ਉਠਾਉਂਦਾ ਤੇ ਇਹ ਸਰਕਾਰਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੰਦੀਆਂ। ਜੇ ਕੋਈ ਹਿੰਦੂ ਹੈ, ਜੇ ਕੋਈ ਮੁਸਲਮਾਨ ਹੈ, ਉਹ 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 ਨਾਅਰੇ ਲਾਉਂਦੇ ਆ ਅਮਿਤ ਅਰੋੜੇ ਵਰਗੇ, ਗੁਰਸਿਮਰਨ ਮੰਡ ਵਰਗੇ ਸਿੱਖੀ ਦੇ ਭਰਾਵੇ 'ਚ, ਤੇ ਉਹਨਾਂ ਨੂੰ ਇਹ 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 ਸਰਕਾਰਾਂ ਸ਼ਹਿ ਦੇ ਰਹੀਆਂ, ਅੱਜ ਤੱਕ ਗ੍ਰਿਫਤਾਰ ਨਹੀਂ ਕੀਤਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਤੂੰ ਭਗਵੰਤ ਮਾਨ ਜੀ ਵਾਅਦੇ ਕੀਤੇ ਸੀ ਤੇ ਸਿੱਖਾਂ ਬੰਦੀ ਸਿੱਖ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਭਾਵੇਂ ਸਿੱਖ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਤੇ ਜਿਹੜੇ ਕੌਂਕੇ ਦੇ ਕਾਤਲ ਹੈ ਭਾਈ ਗੁਰਦੇਵ ਸਿੰਘ ਜੀ ਦੇ, ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ। ਇਹ ਸਿੱਖਾਂ ਦੀਆਂ ਮੰਗਾਂ। ਅਸੀਂ ਅੱਜ ਤਾਂ ਇੱਥੇ ਇਕੱਤਰਤ ਹੋਏ ਹਾਂ ਭਾਈ ਕਨ੍ਹਈਆ ਚੌਂਕ ਫਰੀਦਕੋਟ ਜੀ।
ਇਹ ਪ੍ਰੋਟੈਸਟ ਜਿਹੜਾ ਤੁਹਾਡਾ ਕਦੋਂ ਤੱਕ ਜਾਰੀ ਰਹੇਗਾ?
ਇਹ ਪ੍ਰੋਸੈਸ ਜੀ ਵੇਖੋ ਉਦੋਂ ਤੱਕ ਹੀ ਜਾਰੀ ਜਦੋਂ ਸਾਡੇ ਸਿੱਖ ਬਾਹਰ ਨਹੀਂ ਆ ਜਾਂਦੇ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ, ਬੰਦੀ ਸਿੱਖ ਰਿਹਾ ਨਹੀਂ ਹੋ ਜਾਂਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਨਿਕਲ ਐਨ ਐਸ ਏ ਬੰਦ ਨਹੀਂ ਕਰ ਦਿੱਤੀ ਜਾਂਦੀ, ਓਨਾ ਚਿਰ ਸੰਘਰਸ਼ ਅਸੀਂ ਲਾਉਂਦੇ ਰਵਾਂਗੇ, ਭਾਵੇਂ ਸਰਕਾਰਾਂ ਸਾਨੂੰ ਜੇਲ੍ਹਾਂ ਵਿੱਚ ਰੋਟੀਆਂ ਖਵਾਉਣ।
ਖਾਲਸਾ ਜੀ, ਅਹ ਕੀ ਨਾਮ ਹੈ ਤੁਹਾਡਾ?
Gurdeep Singh Bathinda, chairman United Akali Dal.
ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਉਹ ਕਿਸ ਸੰਬੰਧ ਕੀਤਾ ਜਾ ਰਿਹਾ ਹੈ?
ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਆ, ਇਹ ਸੰਕੇਤਕ ਆ ਤਿੰਨ ਗੱਲਾਂ ਲਈ।
ਨੰਬਰ ਇੱਕ, ਜਿਹੜੇ ਬੰਦੀ ਸਿੰਘ ਆ ਉਹ ਰਿਹਾ ਨਹੀਂ ਕੀਤੇ ਜਾਏ, ਉਹਦੇ ਰੋਸ ਵਜੋਂ। ਨੰਬਰ ਦੋ, ਜਥੇਦਾਰ ਅਕਾਲ ਤਖਤ ਭਾਈ ਗੁਰਦੇਵ ਸਿੰਘ ਕੌਂਕੇ ਦਾ ਕਤਲ ਕੀਤਾ ਗਿਆ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ। ਬੇਅਦਬੀ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ। ਜਿਵੇਂ ਬਹਿਬਲ ਗੋਲੀ ਚੱਲੀ, ਭਾਈ ਸੁਖਬੀਰ ਸਿੰਘ ਬਾਦਲ ਦੀ ਹੁਕਮਾਂ ਤੇ ਚੱਲੇ, ਉਹਨਾਂ ਨੂੰ ਗ੍ਰਿਫਤਾਰ ਕਰਾਉਣ ਲਈ ਅੱਜ ਦਾ ਅਸੀਂ ਸੰਕੇਤਕ ਤੌਰ ਤੇ ਯੂਨਾਈਟਿਡ ਅਕਾਲੀ ਦਲ ਵੱਲੋਂ ਰੋਸ ਮਾਰਚ ਕੀਤਾ, ਕਿਉਂਕਿ ਸਾਨੂੰ ਇਸ ਦੇਸ਼ ਦੇ ਪਝੱਤਰ ਸਾਲਾਂ 'ਚ ਲਗਾਤਾਰ ਜਲਾਲਤ ਦਾ ਸਾਹਮਣਾ ਕਰਨਾ ਪੈ ਪੈ ਰਿਹਾ ਹੈ। ਇਸ ਕਰਕੇ ਅੱਜ ਦੀ ਆਜ਼ਾਦੀ ਦੇ ਦਿਵਸ ਉੱਤੇ ਸਾਡੀ ਖੁਸ਼ੀ ਨਹੀਂ, ਸਾਨੂੰ ਕਾਲਾ ਦਿਵਸ ਆ ਸਾਡੇ ਲਈ। ਇਸ ਲਈ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ, ਕਿਉਂਕਿ ਇਸ ਦੇਸ਼ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਅਸੀਂ ਅੱਜ ਇਹ ਕਾਲਾ ਦਿਵਸ ਬਾਬਾ ਮਨਪ੍ਰੀਤ ਸਿੰਘ ਹੋਰਿਆਂ ਵੱਲੋਂ ਜੋ ਇੱਥੋਂ ਫਰੀਦਕੋਟ ਯੂਨਿਟ ਵੱਲੋਂ ਸਾਡੇ ਕੀਤਾ ਗਿਆ, ਅਸੀਂ ਸਾਰੇ ਉਹਦੇ ਸ਼ਾਮਲ ਹੋਏ ਹਾਂ। ਅੱਜ ਦੇ ਇਸ ਕਾਲੇ ਦਿਵਸ ਦਾ ਮਕਸਦ ਸਾਡਾ ਇਹ ਹੈ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਘੋਲੀਆ, ਯੂਨਾਈਟਿਡ ਅਕਾਲੀ ਦਲ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਅੱਜ ਜੋ ਇੱਥੇ ਅ, ਭਾਈ ਕਨ੍ਹਈਏ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਸੰਬੰਧ ਦੇ ਵਿੱਚ ਕੀਤਾ ਜਾ ਰਿਹਾ?
ਅੱਜ ਚਾਲੀ ਚਾਲੀ ਸਾਲ ਤੋਂ ਸਾਡੇ ਸਿੰਘ ਬੰਦੀ ਨੇ, ਜਿਹੜੇ ਸਜ਼ਾਵਾਂ ਕੱਟ ਚੁੱਕੇ ਆ, ਉਸ ਦੇ ਤਹਿਤ ਸ਼ਹੀਦ ਗੁਰਬਖਸ਼ ਸਿੰਘ ਪਹਿਲੀ ਲੜੀ ਉਹਨੇ ਸ਼ਹੀਦੀ ਦਿੱਤੀ ਉਹਨਾਂ ਨੂੰ ਰਿਹਾਈ ਕਰਾਉਣ ਵਾਸਤੇ। ਫਿਰ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਾ, ਸਰਕਾਰ ਦਾ ਅੱਜ ਵੀ ਬੰਦੀ ਬਣਾਇਆ ਹੋਇਆ। ਉਸ ਲੜੀ ਤਹਿਤ ਅਸੀਂ ਟਰਨ ਬਾਈ ਟਰਨ ਇਹ ਕਰਦੇ ਆ ਰਹੇ ਹਾਂ। ਅੱਜ ਛੱਬੀ ਮਾਰਚ ਆਜ਼ਾਦੀ ਦਿਵਸ ਹੈ, ਸਾਡੇ ਲਈ ਕੋਈ ਆਜ਼ਾਦੀ ਨਹੀਂ, ਸਾਡੇ ਨਾਲ ਦੂਹਰੇ ਮਾਪਦੰਡ ਕੀਤੇ ਜਾਂਦੇ ਆ। ਇੱਕ ਪਾਸੇ ਕਾਤਲ ਬਲਾਤਕਾਰੀ, ਉਹਨੂੰ ਬਾਰ-ਬਾਰ ਪਰੋਲ ਦਿੱਤੀ ਜਾਂਦੀ ਹੈ, ਸਾਡੇ ਜ਼ਖਮਾਂ ਤੇ ਲੂਣ ਪਾਇਆ ਜਾਂਦਾ ਹੈ। ਦੂਜੇ ਪਾਸੇ ਮਾਨਵਤਾ ਦੀ ਭਲਾਈ ਕਰਨ ਵਾਲੇ, ਸੇਵਾ ਕਰਨ ਵਾਲੇ, ਰੱਬ ਨੂੰ ਮੰਨਣ ਵਾਲੇ, ਮਨੁੱਖਤਾ ਨੂੰ ਮੰਨਣ ਵਾਲੇ, ਉਹਨਾਂ ਨੇ ਸਜ਼ਾਵਾਂ ਕੱਟ ਚੁੱਕੇ, ਉਹ ਵੀਹ ਵੀਹ ਸਾਲ ਤੇ ਵੀਹ ਵੀਹ ਸਾਲ ਉੱਤੇ ਉਹਨਾਂ ਨੂੰ ਨਜਾਇਜ਼ ਬੰਦ ਕੀਤਾ ਹੋਇਆ। ਇਸ ਮਾਰਚ ਦਾ ਰੋਸ ਵਜੋਂ ਅਸੀਂ ਅੱਜ ਇਹ ਰੋਸ ਮਾਰਚ ਕਰ ਰਹੇ ਹਾਂ।
ਕਦੋਂ ਤੱਕ ਤੁਹਾਡਾ ਪ੍ਰੋਟੈਸਟ ਜਿਹੜਾ ਇਹ ਜਾਰੀ ਰਹੇਗਾ?
ਇਹ ਅੱਜ ਛੱਬੀ ਜਨਵਰੀ ਆ, ਵਿਸ਼ੇਸ਼ ਅੱਜ ਦੋ ਚਾਰ ਘੰਟਿਆਂ ਦਾ ਹੈਗਾ। ਜਿਹੜਾ ਗੁਰਦੇਵ ਸਿੰਘ ਜੀ ਕੌਂਕੇ ਦੀ ਰਿਪੋਰਟ ਜਿਹੜੀ ਆ ਉਹਨੂੰ ਜਨ ਲਾਗੂ ਕੀਤਾ ਜਾਵੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇੱਥੋਂ ਤੱਕ ਹੁਣ ਜੇ ਇਸ ਗੱਲ ਤੇ ਆਪਾਂ ਚੱਲ ਹੀ ਪਏ ਹਾਂ, ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਦੀ ਪੱਚੀ ਸਾਲ ਅਕਾਲੀ ਸਰਕਾਰ ਆਪਣੇ ਆਪ ਨੂੰ ਕਹਾਉਂਦੀ ਰਿਪੋਰਟ ਨੱਪ ਕੇ ਰੱਖੀ ਆ ਬਾਦਲ ਕਿਆਂ ਨੇ ਜਾਣ ਕੇ, ਕਿਉਂਕਿ ਜਿਹੜੇ ਚਹੇਤੇ ਪੁਲਿਸ ਵਾਲੇ ਉਹਨੂੰ ਮਾਰਨ ਵਾਲੇ ਸੀ, ਕਾਤਲ ਸੀ, ਉਹਨਾਂ ਦੀ ਬੁੱਕਲ 'ਚ ਸੀਗੇ, ਸੈਣੀ ਵਰਗੇ, ਸਵਰਨ ਘੋੜਨੇ ਵਰਗੇ, ਉਹਨਾਂ ਦੀ ਚੌਂਕੀ ਭਰਦੇ ਸੀ। ਜੇ ਸਿੱਧੇ ਸ਼ਬਦਾਂ 'ਚ ਇਹ ਕਹਿ ਦਈਏ ਵੀ ਟੇਢੇ ਵਿੰਗੇ ਢੰਗ ਨਾਲ ਮਰਵਾਇਆ ਇਹਨਾਂ ਨੇ ਆ। ਤੇ ਇਸ ਕਰਕੇ ਅਸੀਂ ਅੱਜ ਉਹਨਾਂ ਦੀ ਉਹ ਉਹਨਾਂ ਦੀ ਸਜ਼ਾਵਾਂ ਜਿਹੜੀ ਸਜ਼ਾ ਜਿਹੜੀ ਹੈ ਉਹਨੂੰ ਦਵਾਉਣ ਵਾਸਤੇ ਕਾਤਲਾਂ ਨੂੰ ਔਰ ਆ ਸਾਡੇ ਸਿੰਘਾਂ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਵਾਸਤੇ ਅਸੀਂ ਅੱਜ ਇਹ ਮਾਰਚ ਕੱਢ ਰਹੇ ਹਾਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।